ਸਤਿਕਾਰਯੋਗ ਜੀ ਸਾਰਿਆਂ ਨੂੰ ਅੱਜ ਜਿਹੜਾ 12 ਤਰੀਕ ਹੈ ਅਪ੍ਰੈਲ ਮਹੀਨੇ ਦੀ ਔਰ ਵਿਸਾਖੀ ਤੋਂ ਇੱਕ ਦਿਨ ਪਹਿਲਾਂ ਦੀ ਇਹ ਤਰੀਕ ਮੈਂ ਸਮਝਦਾ ਨੂੰ ਮੈਂ ਸਮੇਂ ਤੱਕ ਯਾਦ ਰੱਖੂਗੀ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਜ ਇੰਡੀਆ ਅਲਾਇੰਸ ਦੇ ਪ੍ਰਚਾਰ ਵਾਸਤੇ ਮਤਲਬ ਕਿ ਕਾਂਗਰਸ ਦੇ ਪ੍ਰਚਾਰ ਵਾਸਤੇ ਕਾਂਗਰਸ ਦੇ ਗੱਠ ਜੋੜ ਦੇ ਪ੍ਰਚਾਰ ਵਾਸਤੇ ਅੱਜ ਸ਼ਾਮ ਚੱਲੇ ਉਸ ਧਰਤੀ ਤੇ ਚੱਲੇ ਆ ਜਿੱਥੇ ਉਹ ਅੱਜ ਤੋਂ 1 ਸਾਲ ਪਹਿਲਾਂ ਇੰਨੇ ਪੰਜਾਬ ਦੇ ਨੌਜਵਾਨਾਂ ਨੂੰ ਦਿਵੜੂਗੜ ਦੀ ਜੇਲ੍ਹ ਪਹੁੰਚਾਇਆ ਉਸ ਸ਼ਾਮ ਦੀ ਧਰਤੀ ਚੱਲੇ ਵੈਸੇ ਮਾਨ ਸਾਹਿਬ ਜੀ ਤੁਹਾਨੂੰ ਮਾੜੀ ਮੋਟੀ ਵੀ ਸ਼ਰਮ ਹੈ ਤੇ ਮੈਂ ਸਮਝਦਾ ਹਾਂ ਤੁਸੀਂ ਅੱਜ ਇੱਕ ਤਾਂ ਇਸ ਗੱਲ ਦੀ ਮਾਫੀ ਵੀ ਮੰਗੋਗੇ ਕਿ ਤੁਹਾਡੇ ਤੋਂ ਗਲਤੀ ਹੋਈ ਔਰ ਆਪ ਦਾ ਐਨਏਐਸ ਲਾਉਣ ਦਾ ਫੈਸਲਾ ਵੀ ਵਾਪਸ ਲੋ ਆ ਕੁਝ ਦਿਨ ਪਹਿਲਾਂ ਹੀ ਤੁਸੀਂ ਸਾਡੀਆਂ ਸਤਿਕਾਰਯੋਗ ਮਾਵਾ ਨੂੰ ਚਾਹੇ ਉਹ ਅਮਰਿਤਪਾਲ ਦੀ ਮਾਂ ਚਾਹੇ ਉਹ ਬੱਪਲਪ੍ਰੀਤ ਦੇ ਮਾਤਾ ਜੀ ਨੇ ਉਹਨਾਂ ਦੇ ਵੀ ਤੁਸੀਂ ਆ ਕੇਸ ਬਣਾ ਕੇ ਸੱਤਕਵੇਂਜਾ ਕਰਕੇ ਉਹਨਾਂ ਦੀ ਅਰੈਸਟ ਕਰ ਲਈ ਹੈ ਕਿ ਜੀ ਲਾਅਨ ਆਰਡਰ ਖਰਾਬ ਹੁੰਦਾ ਮੈਨੂੰ ਨਹੀਂ ਸਮਝ ਆਉਂਦੀ ਸੀ ਕਿ ਆ ਕਿ ਮਾਦਾ ਵੀ ਬੌਲ ਖਰਾਬ ਕਰ ਸਕਦੀ ਹੈ ਮਗਰ ਅੱਜ ਚਲੋ ਇਹ ਤਾਂ ਗੱਲ ਸਮਝ ਨਹੀਂ ਆ ਗਈ ਕਿ ਕਿਵੇਂ ਤੁਸੀਂ ਕਾਂਗਰਸ ਲਈ ਪ੍ਰਚਾਰ ਕਰਦੇ ਫਿਰਦੇ ਹੋ ਪਹਿਲਾਂ ਹਰਿਆਣਾ ਗਏ ਫਿਰ ਦਿੱਲੀ ਗਏ ਹੁਣ ਅਸਾਮ ਚੱਲੇ ਹੋ ਜੇ ਸਾ ਆਮ ਚੱਲੇ ਹੋ ਜੇ ਕੇਜਰੀਆਲ ਦੀ ਰਿਆਈ ਮੰਗ ਸਕਦੇ ਹੋ ਸ਼ਰਾਬ ਘਟਾਲੇ ਚ ਜਾਂ ਸ਼ਹੀਦ ਭਗਤ ਸਿੰਘ ਖਟਕਰ ਕਨਾ ਉਹਨਾਂ ਦੀ ਪਵਿੱਤਰ ਧਰਤੀ ਤੇ ਬਹਿ ਕੇ ਸ਼ਰਾਬ ਘਟਾਲੇ ਦੀ ਵਾਸਤੇ ਤੁਸੀਂ ਆਪ ਦਾ ਇਹ ਮਰਨਵਾਤ ਰੱਖ ਸਕਦੇ ਹੋ ਜਾਂ ਅੰਛਲ ਰੱਖ ਸਕਦੇ ਹੋ ਆਸ ਕਰੂੰਗਾ ਉਮੀਦ ਕਰੂੰਗਾ ਕਿ ਅੱਜ ਜਾ ਕੇ ਉੱਥੇ ਵੀ ਹਾਂ ਦਾ ਇਕੱਲਾ ਨਾਰਾ ਨਹੀਂ ਮਾਰੂਗੇ ਆਪ ਦਾ ਗਲਤ ਫੈਸਲਾ ਐਨਐਸਏ ਲਾਉਣ ਦਾ ਫੈਸਲਾ ਦੀਸ ਡ੍ਰੈਕੋਨियन ਲਾਜ਼ ਇੱਕ ਕਰਾਰੇ ਕਾਨੂੰਨ ਇਹ ਕਾਨੂੰਨ ਜਿਹੜੇ ਮਨੁੱਖੀ ਅਧਿਕਾਰਾਂ ਦਾ ਘਾਣਕਰ ਕੀਤਾ ਜਿਨ੍ਹਾਂ ਨੇ ਉਹਨਾਂ ਨੂੰ ਵਾਪਸ ਲਾਉਂਗੇ ਔਰ ਜਿਹੜੇ ਉਹ ਸਾਡੇ ਉਥੇ ਸਿੰਘ ਬੈਠੇ ਆ ਉਹਨਾਂ ਨੂੰ ਇਮੀਡੀਏਟਲੀ ਐਨਐਸਏ ਹਟਾ ਕੇ ਵਾਪਸ ਲਿਆਉਣ ਦਾ ਕੰਮ ਕਰੋਗੇ ਜੇ ਨਹੀਂ ਕਰੋਗੇ ਤੇ ਪਤਾ ਹੀ ਆ ਕਿ ਤੁਸੀਂ ਵੀ ਅੱਜ ਦੇ ਜਰਨਲ ਡਾਇਰ ਬਣੇ ਹੋ ਕੱਲ ਤਾਂ ਪੈਗ ਲਾਏ ਪੈਗ ਲਾ ਕੇ ਖਾਦੀ ਪੀਤੀ ਜ ਬਹੁਤ ਕੁਝ ਭੁੱਲ ਗਏ ਮੈਂ ਲਾਦਾ ਅੱਜ ਚੁਇਰ ਚੜੀ ਆ ਉਤਰੀ ਵੀ ਹੋਣੀ ਮਾੜਾ ਮਾਰਕਾ ਵੀ ਪੀ ਲਿਆ ਹੋਣਾ ਉਹਦਾ ਵੀ ਕੱਲ ਅਸਰ ਸੀ ਅੱਜ ਪੈਗ ਉੱਤਰ ਵੀ ਗਏ ਹੋਣੇ ਇਸ ਲਈ ਸੋਫੀ ਜਿੰਨਾ ਚਿਰ 2-4 ਘੰਟੇ ਜਿਹੜਾ ਤੁਸੀਂ ਰਹਿਣਾ ਆਸ ਕਰੂੰਗਾ ਉਮੀਦ ਕਰੂੰਗਾ ਕਿ ਕੋਈ ਪੰਜਾਬ ਦੇ ਪੰਜਾਬੀ ਪੰਜਾਬੀਅਤ ਪੰਜਾਬ ਦੇ ਭਲੇ ਦੀ ਕਿਸਾਨ ਦੀ ਪੰਜਾਬੀ ਜੇ ਵਾਸਤੇ ਦੇ ਪੰਜਾਬ ਚ ਵਾਸਤੇ ਪੰਜਾਬੀਆਂ ਦੀ ਕੋਈ ਗੱਲ ਚੱਜ ਦੀ ਕਰੋਗੇ ਬਹੁਤ ਬਹੁਤ ਧੰਨਵਾਦ ਸੱਚੀ ਜੀ